ਦੀ ਪਛਾਣ ਦੱਸੇ ਕਿ ਮਹਿਰਾਜਉਦੀਨ ਦੇ ਵਜੋਂ ਹੋਈ ਹੈ ਅਤੇ ਕੋਟਕਪੂਰਾ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਉਹ ਰਹਿੰਦਾ ਸੀ ਸ਼ਖਸ। ਪਿਛਲੇ 2 ਸਾਲਾਂ ਤੋਂ ਕੋਟਕਪੂਰਾ ਦੇ ਵਿੱਚ ਰਹਿ ਰਿਹਾ ਸੀ। ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲੀ ਦੁਕਾਨ ਤੇ ਕਾਰੀਗਰ ਦਾ ਉਹ ਕੰਮ ਕਰਦਾ ਸੀ।
ਸਾਨੂੰ ਕੁਝ ਟਾਈਮ ਪਹਿਲਾਂ ਆਪਣੇ ਸ਼ਹਿਰੀ ਪ੍ਰਧਾਨ ਜੀ ਦਾ ਫੋਨ ਆਇਆ ਸੀ, ਜਵੈਲਰ ਜੀ ਦਾ, ਜੋੜਾ ਸਾਹਿਬ ਦਾ। ਉਹ ਕਹਿੰਦੇ ਵੀ ਇੱਥੇ ਇੱਕ ਲੜਕੇ ਨੇ ਖੁਦਕੁਸ਼ੀ ਕੀਤੀ ਹੈ, ਜੋ ਇੱਥੇ ਸੋਨੇ ਦੀ ਢਲਾਈ ਦਾ ਕੰਮ ਕਰਦਾ ਸੀ। ਅਸੀਂ ਮੌਕੇ ਤੇ ਆ ਕੇ ਵੈਰੀਫਾਈ ਕੀਤਾ ਗਾ। ਇਸ ਦੀ ਪਹਿਚਾਣ ਮਹਿਰਾਜ ਉਦੀਨ ਵਾਸੀ ਵੈਸਟ ਬੰਗਾਲ ਵਜੋਂ ਹੋਈ ਹੈ ਤੇ ਮਾਮਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ। ਅੱਗੇ ਜੋ ਕਾਰਵਾਈ ਆਪਣਾ ਜੋ ਵੀ ਹਾਲਾਤ ਹੋਣਗੇ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੋਈ ਪਤਾ ਲੱਗਿਆ ਵੀ ਇਹ ਪਰਿਵਾਰ ਸਮੇਤ ਇੱਥੇ ਰਹਿੰਦਾ ਸੀ?
ਨਹੀਂ, ਇਹ ਪਰਿਵਾਰ ਸਮੇਤ ਰਹਿੰਦਾ ਸੀ। 10 ਕੁ ਦਿਨ ਪਹਿਲਾਂ ਆਪਦੇ ਪਰਿਵਾਰ ਨੂੰ ਇਹ ਜੀ ਉੱਥੇ ਛੱਡਿਆ ਸੀ ਵੈਸਟ ਬੰਗਾਲ 'ਚ। ਹੁਣ ਇੱਥੇ ਇਕੱਲਾ।
ਇਹ ਸਾਡਾ ਨਾ ਕਾਰੀਗਰ ਹੈ, ਬੰਗਾਲੀ ਹੈ ਜੀ, ਇਹ ਕਲਕੱਤੇ ਤੋਂ ਆਇਆ ਹੋਇਆ ਇਹ। ਤੇ ਪਹਿਲਾਂ ਇਹ ਡੱਬ ਵਾਲੀ ਸੀਗਾ, ਡੱਬ ਵਾਲੀ ਤੋਂ ਸ਼ਿਫਟ ਹੋ ਕੇ 2-2.5 ਸਾਲ ਹੋ ਗਏ ਨੇ ਉਹ ਇੱਥੇ ਕੋਟਕਪੂਰੇ ਆ ਕੇ ਜਵੈਲਰ ਦਾ ਕੰਮ ਕਰਦਾ ਸੀਗਾ, ਬਣਾਉਣ ਦਾ, ਮਤਲਬ ਦੁਕਾਨਦਾਰਾਂ ਦੀ ਜਿਊਲਰੀ ਰੈਡੀ ਕਰਕੇ ਦਿੰਦਾ ਸੀਗਾ। ਸਮੇਤ ਫੈਮਿਲੀ ਇੱਥੇ ਰਹਿ ਰਿਹਾ ਸੀਗਾ ਇਹ, ਦੋ ਬੱਚੇ ਵੀ ਇਹਦੇ ਜੀ ਤੇ ਵਾਈਫ ਹੈ ਇਹਦੀ। ਇਹ ਅੱਜ ਤੋਂ ਥੋੜੇ ਦਿਨ ਪਹਿਲਾਂ ਇਹ ਉਹਨਾਂ ਨੂੰ ਆਪ ਸਾਰੀ ਫੈਮਿਲੀ ਨੂੰ ਉੱਥੇ ਛੱਡ ਕੇ ਆਇਆ ਕਲਕੱਤੇ ਜੀ। ਕਲਕੱਤੇ ਤੋਂ ਗਾਂਹ ਕੋਈ ਪਿੰਡ ਵਗੈਰਾ ਹੈਗਾ, ਉਹ ਮਤਲਬ ਉਹ ਲੱਗ ਜੂ ਪਤਾ ਉਹ ਵੀ ਕਿਹੜੇ ਪਿੰਡ ਦਾ ਸੀਗਾ। ਤੇ ਉੱਥੋਂ ਇਹ ਆ ਗਿਆ ਵਾਪਸ ਤੇ ਹੋ ਸਕਦਾ ਰਾਤ ਸਵੇਰੇ ਕੀ ਪਤਾ ਇਹਨੇ ਕੀ ਕੀਤਾ, ਇਹ ਨਾ ਫਾਹਾ ਲੈ ਕੇ ਤੇ ਇਹ ਨੇ ਸੁਸਾਈਡ ਕਰ ਲਿਆ। ਸਾਨੂੰ ਸਵੇਰ ਪਤਾ ਲੱਗਿਆ, ਸਾਹਮਣੀ ਸ਼ਾਪ ਵਾਲਿਆਂ ਨੇ ਜਦੋਂ ਆਪਦੀ ਸ਼ਾਪ ਖੋਲੀ ਤੇ ਸ਼ਾਪ ਖੋਲਣ ਸਾਰ ਉਹਨਾਂ ਨੇ ਜਦੋਂ ਸਾਹਮਣੇ ਦੇਖਿਆ ਵੀ ਕਿ ਬੰਦਾ ਲਮਕਦਾ ਪਿਆ, ਅੱਧ ਪਚੱਦਾ ਜਾਂ ਲਮਕਦਾ ਦਿਖਦਾ ਸੀ ਉਹਨਾਂ ਨੂੰ। ਉਹਨਾਂ ਨੇ ਫਿਰ ਉਹ ਮਾਲਕਾਂ ਨੂੰ ਫੋਨ ਕੀਤਾ ਤੇ ਮਾਲਕਾਂ ਨੇ ਨਾਲ ਫਿਰ ਉਹ ਮੈਨੂੰ ਉਹ ਅਹੁਦੇਦਾਰ ਹੋਣ ਕਰਕੇ ਮੈਨੂੰ ਫੋਨ ਕੀਤਾ। ਫਿਰ ਅਸੀਂ ਆਏ, ਮੈਂ ਡਿਪਟੀ ਸਾਹਿਬ ਨੂੰ ਵੀ ਫੋਨ ਕਰਤਾ ਸੀ, SHO ਸਾਹਿਬ ਨੂੰ ਵੀ ਫੋਨ ਕਰਤਾ ਸੀਗਾ। ਫਿਰ ਉਹਨਾਂ ਨੇ ਮੁਲਾਜ਼ਮਾਂ ਨੂੰ ਭੇਜਤਾ, ਤਫਤੀਸ਼ ਕਰ ਰਹੇ ਆ ਜੀ, ਬਾਕੀ ਦੇਖੋ ਕੀ ਨਿਕਲਦਾ ਜੀ, ਹਨਾ।
ਕੋਈ ਨਾਂ ਨੂੰ ਪਤਾ ਲੱਗਿਆ ਜੀ?
ਮਹਿਰਾਜ ਬੰਗਾਲੀ ਹੈ ਜੀ ਇਹ, ਮਹਿਰਾਜ ਬੰਗਾਲੀ, 2-2.5 ਸਾਲ ਤੋਂ ਇੱਥੇ ਰਹਿ ਰਿਹਾ ਇਹ ਜੀ।
ਕੋਈ ਕਾਰਨ ਨਹੀਂ ਸਾਹਮਣੇ ਆਇਆ?
ਨਹੀਂ, ਕਾਰਨ ਹਜੇ ਕੋਈ ਨਹੀਂ ਪਤਾ ਲੱਗਿਆ, ਕਿਉਂਕਿ ਉਹ ਕੋਈ ਫਾਈਨੈਂਸ਼ੀਅਲੀ ਵੀ ਸੌਖਾ ਸੀਗਾ ਇਹ, ਕੋਈ ਐ ਨਹੀਂ ਵੀ ਉਹ ਬੰਦਾ ਦੁਖੀ ਹੁੰਦਾ ਜਾਂ ਜਿਵੇਂ, ਫਾਈਨੈਂਸ਼ੀਅਲੀ ਸੌਖਾ ਸੀਗਾ, ਸਭ ਕੁਝ ਵਧੀਆ ਸੀ। ਘਰ ਵੀ ਲੈਣ ਨੂੰ ਕਹਿ ਰਿਹਾ ਸੀਗਾ ਇਹ, ਕਹਿੰਦੇ ਮਤਲਬ ਇਹਨਾਂ ਬੰਗਾਲੀਆਂ ਤੋਂ ਹੀ ਪਤਾ ਲੱਗਿਆ ਵੀ ਇਹਨੇ ਘਰ ਵੀ ਲੈਣਾ ਸੀ ਹੁਣ ਆਪਦਾ। ਇਹ।